ਮੈਂ ਅਮਨਦੀਪ ਹਸਪਤਾਲ ਦੇ ਵਿੱਚ ਪਿਛਲੇ ਦਿਨੀ ਜਿਹੜਾ ਪੁੰਛ ਦੇ ਵਿੱਚ ਜੰਮੂ ਦੇ ਨੇੜੇ ਪਾਕਿਸਤਾਨ ਦੀ ਫੌਜ ਵੱਲੋਂ ਸਾਡੇ ਇੱਕ ਗੁਰੂ ਘਰ ਦੇ ਉੱਤੇ, ਸਿੱਖ ਟੈਂਪਲ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਸੀਗਾ, ਉਹਦੇ ਚ ਦੋ ਜਾਣੇ ਪਿਓ ਪੁੱਤਰ ਸਰਦਾਰ ਗੁਰਮੀਤ ਗੁਰਮੀਤ ਸਿੰਘ ਤੇ ਉਹਨਾਂ ਦਾ ਬੇਟਾ ਦੋਨੋਂ ਹੀ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਇਲਾਜ ਲਈ ਜਿਹੜਾ ਇੱਥੇ ਭੇਜਿਆ ਗਿਆ, ਰੈਫਰ ਕੀਤਾ ਗਿਆ। ਉਹਨਾਂ ਦਾ ਇਲਾਜ ਚੱਲ ਰਿਹਾ। ਮੈਂ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਇਆ। जो पिता है सरदार गुरमीत सिंह तो ठीक है, पर जो बेटा है बेचारा छोटा है, तेरह चौदह साल का है, उनके सिर में, ਉਹਦੇ ਸਿਰ ਤੇ ਵਿੱਚ ਸੱਟ ਲੱਗੀ ਹੈ, ਇੱਕ ਬਾਂਹ ਜਿਹੜੀ ਉਹਦੀ ਉਹ ਖਰਾਬ ਹੋ ਗਈ ਹੈ ਸਾਰੀ। ਸੋ ਮੈਂ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਦਾ ਕਿ ਦੋਵੇਂ ਪਿਓ ਪੁੱਤਰ ਜਲਦੀ ਜਲਦੀ ਠੀਕ ਹੋ ਕੇ ਆਪਣੇ ਘਰ ਜਾਣ।
ਸਰ, ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜਾ ਤੁਹਾਡੇ ਵੱਲੋਂ ਦੌਰਾ ਕੀਤਾ ਜਾ ਰਿਹਾ, ਉਹਨਾਂ ਦੇ ਹਾਲ ਨੂੰ ਜਾਣਨ ਵਾਸਤੇ ਜਾਇਆ ਜਾ ਰਿਹਾ। ਅਹ ਕਿਸ ਤਰ੍ਹਾਂ ਦੇ ਅਹ, ਹਾਲਾਤ ਜਿਹੜੇ ਨੇ ਸਰਹੱਦੀ ਇਲਾਕਿਆਂ ਦੇ ਹੈਗੇ?
ਮੈਂ ਜਾ ਕੇ ਫਿਰ ਤੁਹਾਨੂੰ ਸ਼ਾਮ ਨੂੰ ਦੱਸੂ।
ਸਰ, ਜਿਹੜਾ ਇਲਾਜ ਹੈ, ਜਿਹੜੇ ਜਿਹੜੇ ਜ਼ਖਮੀ, ਉਹਨਾਂ ਦੇ ਇਲਾਜ ਬਾਰੇ ਦੱਸ ਦਿਓ ਥੋੜਾ ਜਿਹਾ।
ਹਾਲਾਤ ਤੇ ਚਿੰਤਾਜਨਕ ਹੀ ਆ। ਜਿਹੜਾ ਜ਼ਖਮੀ ਕੋਈ ਵੀ ਆਊਗਾ, ਉਹਦਾ ਇਲਾਜ ਪੰਜਾਬ ਸਰਕਾਰ ਕਰਾਊਗੀ, ਚਾਹੇ ਅਸੀਂ ਸਰਕਾਰੀ ਹਸਪਤਾਲ 'ਚ ਕਰਾਈਏ, ਚਾਹੇ ਪ੍ਰਾਈਵੇਟ ਹਸਪਤਾਲ ਦੇ ਵਿੱਚ।
ਪੰਜਾਬ
ਉਹਦਾ ਬਿੱਲ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਊ।
ਜਿਵੇਂ ਸਰ ਅਹ, ਜਿਵੇਂ ਸਰਹੱਦੀ ਇਲਾਕੇ
ਹਸਪਤਾਲਾਂ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਰ?
ਹਾਂਜੀ, ਹਸਪਤਾਲਾਂ 'ਚ ਪ੍ਰਬੰਧ ਹੈ, ਪੂਰੇ ਪ੍ਰਬੰਧ ਹੈ।
ਹਸਪਤਾਲਾਂ ਹਸਪਤਾਲ ਤੁਸੀਂ ਦੱਸ ਦਿਓ ਕਿੰਨੇ ਬੈੱਡ ਕੀਤੇ ਗਏ ਸਰ ਇਹਦੇ?
ਜਿਵੇਂ ਸਰ ਸਰਹੱਦੀ ਇਲਾਕਿਆਂ ਦੇ ਵਿੱਚ ਕਿਹਾ ਗਿਆ ਵਾ ਕਿ ਛੋਟੇ ਬੱਚਿਆਂ ਨੂੰ ਸੇਫ ਜਗ੍ਹਾ ਤੇ ਲਿਜਾਇਆ ਜਾਵੇ, ਉਹਨਾਂ ਵਾਸਤੇ ਅਹ, ਕੋਈ ਵੱਖਰੀ ਥਾਂ ਜਿਹੜੀ ਆ ਪ੍ਰੋਵਾਈਡ ਕੀਤੀ ਗਈ?
ਨਹੀਂ ਨਹੀਂ, ਸਭ ਕੁਝ ਪ੍ਰੋਵਾਈਡ ਹੈ, ਅਸੀਂ ਸਾਰੇ ਪ੍ਰਬੰਧ ਕੀਤੇ ਆ।
ਸਰ, ਹਸਪੀਟਲ
ਥੋੜੇ ਜਾ ਕੇ ਦੇਖਾਂਗੇ, ਜਿਹਨੂੰ ਵੀ ਲੋੜ ਹੋਊਗੀ, ਜਿਸ ਚੀਜ਼ ਦੀ, ਜਿਸ ਤਰ੍ਹਾਂ ਦੀ ਲੋੜ ਹੋਊਗੀ, ਉਹ ਲੋੜ ਜਿਹੜੀ ਪੂਰੀ ਕਰਾਂ।
ਸਰ, ਹਸਪੀਟਲਾਂ ਦੇ ਪ੍ਰਬੰਧ ਦੱਸ ਦਿਓ, ਕਿੰਨੇ ਬੈੱਡ ਕੀਤੇ ਗਏ ਜੀ ਅਰੇਂਜ ਸਰ?
ਗੁਰੂ ਨਾਨਕ ਹਸਪਤਾਲ ਦੇ ਵਿੱਚ ਅਸੀਂ ਛੇ ਸੌ ਬੈੱਡ ਸਪੈਸ਼ਲ ਇਹ ਜੰਗ ਦੇ ਹਾਲਾਤਾਂ ਕਰਕੇ ਜਿਹੜਾ ਸੈਪਰੇਟ ਰੱਖਿਆ, ਔਰ ਬਾਕੀ ਸਾਰੇ ਹੀ ਜਿੰਨੇ ਪ੍ਰਾਈਵੇਟ ਹਸਪਤਾਲ ਨੇ ਅੰਮ੍ਰਿਤਸਰ ਦੇ, ਸਾਰਿਆਂ ਦੇ ਵਿੱਚ ਸਾਰਿਆਂ ਨੂੰ ਸੱਦ ਕੇ ਮੀਟਿੰਗ ਕਰਕੇ ਕਹਿ ਦਿੱਤਾ ਗਿਆ ਕਿ ਕੋਈ ਵੀ ਮਰੀਜ਼ ਆਵੇ, ਕੋਈ ਵੀ ਜ਼ਖਮੀ ਆਵੇ, ਉਹਦਾ ਇਲਾਜ ਤੁਸੀਂ ਫ੍ਰੀ ਕਰਨਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਉਹਦਾ ਬਿੱਲ ਪੇ ਕਰੂ।